ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਜਗਦੇਵ ਖੁਰਦ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਇੱਕ ਸੂਈ ਸਵਾਈ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਆ ਵੀਰ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਮੈਂ ਉਹਨਾਂ ਨਾਲ ਬੰਦਾ ਜੀ ਪੰਜ ਹਜ਼ਾਰ ਤਾਂ ਰੱਖੀ, ਪੰਜ ਹਜ਼ਾਰ ਤਾਂ ਰੱਖੀ ਮੈਂ
ਇਹਨੇ ਬਗੀਚੇ ਦੀ ਭਾਈ ਵਾਲੀ।
ਸਤਿ ਸ੍ਰੀ ਅਕਾਲ ਭਾਜੀ।
ਆਪਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਬਗੀਚੇ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਬਾ ਚੜ੍ਹਦੀ ਕਲਾ ਜੀ।
ਚੜ੍ਹਦੀਆਂ ਕਲਾ ਰੱਖੇ ਬਾਬਾ ਨਾਨਕ।
ਹਾਂਜੀ।
ਇਹ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾ ਪ੍ਰਿੰਸੀਪਲ ਸਿੰਘ, ਪਿੰਡ ਜਗਦੇ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਵੀ ਜੀ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਭਈਆ ਜਾ ਤੁਸੀਂ ਭਈਆ
ਤੇ ਕਿਵੇਂ ਰਹੀ ਭਾਜੀ ਪਿਛਲੀ ਵੀਡੀਓ ਫਿਰ?
ਪਿਛਲੀ
ਆ ਜਾ ਇੱਧਰ।
ਕਰੋ ਕਰੋ ਗੱਲਬਾਤ ਤੁਸੀਂ।
ਰੱਬ ਦੀ ਕਿਰਪਾ ਵੀਰ ਜੀ, ਭਰਾ ਸਾਡਾ ਦਿਆ ਹੋਵੇ ਵਿੱਚ ਇੰਟਰਵਿਊ ਦੇਣ ਤੇ ਇੱਥੇ ਦੱਸ।
ਉਰੇ ਜਾ, ਸਾਹਮਣੇ ਜਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਪਿਆਰ ਬਖਸ਼।
ਵੀਡੀਓ ਨਾ। ਕਿੰਨਾ ਕੁ ਟਾਈਮ ਲੱਗਾ ਵੀ, ਸੱਚੀ ਦੱਸੀ ਚੱਲ।
ਪੰਦਰਾਂ ਕੁ ਮਿੰਟ ਲੱਗੇ ਸਾਡੇ, ਹਜੇ ਪਿੰਡ ਨਹੀਂ ਪਹੁੰਚੇ ਤੁਸੀਂ।
ਸਾਰੇ ਹੀ ਫੋਨ ਬੜਾ ਆ,
ਠੀਕ ਹੈ। ਨਹੀਂ ਚਲੋ ਜਾਇਜ਼ ਹੀ ਨਾ, ਰੇਟ ਵੀ ਜਾਇਜ਼ ਹੀ, ਪਸ਼ੂ ਚੰਗੇ ਸੀ।
ਪਰ ਰੇਟ ਵੀ ਪ੍ਰਿੰਸ ਦੇ ਜਾਇਜ਼ ਹੁੰਦੇ ਆ, ਡੰਗਰ ਪਸ਼ੂ ਚੰਗੇ ਹੁੰਦੇ ਆ, ਇਹ ਗੱਲ ਹੈਗੀ।
ਰੇਟ ਵੀਰ ਜੀ ਜਾਇਜ਼ ਕਰੀ ਤੇ ਕਮਾਈ ਕਰੀ ਦੀ ਛੋਟੀ ਛੋਟੀ।
ਇਹ ਵੀ ਮੈਨੂੰ ਨਾ ਘੱਟੋ ਘੱਟ ਪ੍ਰਿੰਸ ਬਾਰੇ ਬਾਰਾਂ ਫੋਨ ਤੇਰਾਂ ਆ ਗਏ ਸੀ ਵੀ ਬਹੁਤ ਹੀ ਵਧੀਆ ਬੰਦਾ ਏ ਭਾਜੀ, ਇਹੋ ਜਿਹੇ ਬੰਦਿਆਂ ਦੀ ਵੀਡੀਓ ਪਾਇਆ ਕਰੋ।
ਹਾਂਜੀ। ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ।
ਗੱਲ ਸੱਚੀ ਕਰਨੀ ਚਾਹੀਦੀ ਆ
ਹਾਂਜੀ ਹਾਂਜੀ।
ਨਹੀਂ ਬਿਲਕੁਲ ਬਿਲਕੁਲ
ਤੇ ਜਿਹੜੀ ਗੱਲ ਦੱਸਦਾ ਵੀਰ ਉਹੀ ਹੀ ਮੰਨ ਲਓ ਨਿਕਲਦੀ ਆ।
ਅਸੀਂ ਜੱਗੇ ਵੀਰ ਇਹੋ ਗੱਲ ਕਹਿੰਦੇ ਵੀ ਮੁੱਲ ਓਨਾ ਕੁ ਕਰੋ, ਥੋੜਾ ਜਿਹਾ ਚਾਹ ਪਾਣੀ ਰੱਖ ਕੇ ਵੀ
ਹਾਂ, ਚਾਹ ਪਾਣੀ ਦਾ।
ਬਿਲਕੁਲ ਬਿਲਕੁਲ।
ਭੈਣ ਭਰਾ ਨੂੰ ਤੰਗੀ ਨਾ ਹੋਵੇ।
ਹਾਂ,
ਹਾਂਜੀ
ਪੰਜ ਸੱਤ ਸੌ
ਹੋਵੇ
ਹਾਂਜੀ।
ਵਜੇ ਤੇ ਗਾਂਹ ਜਾਵੇ।
ਹੋਵੇ ਚੀਜ਼ ਵੀਹ ਹਜ਼ਾਰ ਦੀ ਤੇ ਮੰਗ ਛੱਡਣਾ ਪੰਜਾਹ ਸੱਠ ਹਜ਼ਾਰ, ਉਹਦਾ ਫਾਇਦਾ
ਸੱਚੀ ਗੱਲ ਹੈ।
ਨਹੀਂ ਨਹੀਂ ਬਿਲਕੁਲ ਬਿਲਕੁਲ
ਨਹੀਂ,
ਫਾਇਦਾ ਨਹੀਂ ਹੈਗਾ ਹਨਾ।
ਜੀ, ਕਿਉਂ ਗੱਲ ਨਹੀਂ, ਗੱਲ ਨਹੀਂ ਘੁੱਟਣਾ ਚਾਹੀਦਾ
ਉਹਦਾ ਫਾਇਦਾ ਨਹੀਂ ਕੋਈ ਵੀ ਹੈਗਾ।
ਇਹ ਮੰਨ ਲਓ
ਹਾਂਜੀ ਹਾਂਜੀ।
ਕਿਸੇ ਦਾ, ਬਿਲਕੁਲ ਸਹੀ ਗੱਲ ਆ।
ਚੈਨਲ ਤੇ ਵੀ ਵੀਡੀਓ ਚੱਲਣੀ ਕਿਥੋਂ
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਗਾ- ਕੰਮ ਓਨਾ ਕੁ ਕਰੋ, ਰੱਖੋ ਚਾਹ, ਠੀਕ ਆ ਲੈਣਾ ਚਾਹ ਪਾਣੀ ਹਰ ਇੱਕ ਭੈਣ ਭਰਾ ਨੇ।
ਬਿਲਕੁਲ ਬਿਲਕੁਲ ਜੀ, ਚਾਹ ਪਾਣੀ ਕਰਕੇ ਹਰ ਕੋਈ।
ਭਾਜੀ, ਚੈਨਲ ਵੀ ਫੇਰ ਹੀ ਚੱਲੂਗਾ ਭਾਅ ਨਾਲ ਰੇਟ ਹੋਣਗੇ ਤੇ।
ਹਾਂਜੀ ਹਾਂਜੀ
ਬਾਕੀ ਤੁਹਾਡੀ ਇਹ ਸਿਫਤ ਆ, ਮਾਲ ਤੁਸੀਂ ਘਰਾਂ ਚੋਂ ਲੈਣਾ ਏ ਤੇ ਦੇ ਮੰਨ ਲਓ ਭਾਅ
ਹਾਂਜੀ ਹਾਂਜੀ। ਆਵੇ ਲੋ ਉਦਾਂ ਹੀ ਜਾਂ ਸੰਗਲ ਸੁੰਗਲ ਪਏ ਆ ਜੀ ਗਾਂ ਦੀ ਗਾਂ।
ਆ ਜਾ ਸਾਡੇ ਅੰਮੇ ਨੇ ਲੱਥੀਆਂ ਏ, ਲੱਥੀਆਂ ਸਾਡੀਆਂ
ਹਾਂਜੀ ਹਾਂਜੀ। ਇਹ ਚਾਰ ਚਾਰ ਦਿਨ ਸੇਵਾ ਕਰਨਗੇ ਵੀਰ ਭਰਾ ਜਾ ਕੇ ਤੇ ਬਣਨਗੀਆਂ ਝੋਟੀਆਂ।
ਤੇ ਵੀਰ ਜੀ ਬਿਲਕੁਲ ਬਿਲਕੁਲ ਸਹੀ ਗੱਲ ਆ। ਫੋਨ ਨੰਬਰ ਬੋਲ
ਹਾਂਜੀ।
ਵੀਰ ਕਿਰਾਏ ਬੜੇ ਪੈ ਜਾਂਦੇ, ਕਿਰਾਏ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਇਆ ਕਿਰਾਇਆ
ਦਿਓ ਮਾੜਾ ਜਿਹਾ ਕਰਾਂ।
ਨਹੀਂ ਪੈਂਦੇ, ਪੈਂਦੇ ਆ, ਪੈਂਦੇ ਆ,
ਪੈ ਜਾਂਦਾ ਵਾ।
ਪੈ ਜਾਂਦਾ ਪੈ ਜਾਂਦਾ।
ਇਹ ਥੋੜਾ ਵੀ ਕਿਸੇ ਦਾ ਸਾਹ ਘੁੱਟ ਲੈਣਾ,
ਨਹੀਂ
ਨਹੀਂ ਪੈਂਦੇ ਆ,
ਕਿਰਾਇਆ ਵੀ ਵੇਖਣਾ ਪੈਂਦਾ
ਬਿਲਕੁਲ ਸਿਆਣੀ ਗੱਲ ਹੈ।
ਇਹ ਤਾਂ ਭਾਜੀ ਹੈਗੀ ਆ।
ਵਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਬਾਕੀ ਚਲੋ ਜਿੱਦਾਂ ਦਾ ਤੁਹਾਡਾ ਹਿਸਾਬ ਕਿਤਾਬ ਆ ਨਾ, ਤੁਹਾਡਾ ਮੇਰੇ ਵਾਲਾ ਹਿਸਾਬ ਕਿਤਾਬ ਆ, ਜੇ ਤਿੰਨਾਂ ਡੰਗਰਾਂ ਦੇ ਭਾਈ ਪੰਜ ਹਜ਼ਾਰ ਰੁਪਈਆ ਬਚ ਗਿਆ ਥੋੜਾ, ਫੇਰ ਭਲਕੇ ਪਾ ਲਾਂਗੇ।
ਦੂਰ ਨੇੜੇ ਜਾਣਾ ਹੁੰਦਾ ਮਾਲ ਤੁਹਾਨੂੰ ਪਤਾ। ਹਾਂਜੀ ਹਾਂਜੀ, ਫੇਰ ਭਰ ਕੇ।
ਤੇ ਜੇ ਆਪਾਂ ਕਹੀਏ ਇੱਕ ਚੋਂ ਦਸ ਹਜ਼ਾਰ ਲੈ ਲੈਣਾ
ਬਿਲਕੁਲ ਬਿਲਕੁਲ ਵਾਧੂ ਆ ਜੀ।
ਹਾਂਜੀ ਹਾਂਜੀ, ਫੇਰ
ਭਾਜੀ, ਠੀਕ ਆ ਨਾ?
ਹੁਣ ਵੀਰ ਜੀ ਆਹ ਵੇਖੋ, ਆਹ ਵੀ ਮਾਲ ਬੱਝਾ,
ਤੁਹਾਨੂੰ ਪਤਾ ਕਿੱਥੇ
ਇਹ ਨਹੀਂ ਮਾਲ ਉਧਰ ਵੀ ਆ, ਉਹ ਵੀ
ਮਾਲ ਵੇਖੋ ਉਧਰ ਵੀ ਬੱਝਾ ਵਾ, ਇਹ ਨਹੀਂ ਵੀ ਨਹੀਂ,
ਠੀਕ ਹੈ ਠੀਕ ਆ।
ਪਲ
ਉਧਰ ਵੀ ਬੱਝਾ ਵਾ ਚਾਹ।
ਲਓ ਜੀ, ਉਧਰ ਵੀ ਦਿਖਾਵਾਂਗੇ।
ਭਲਕੇ ਵੀ ਪਾਉਣੀਆਂ, ਉਧਰ ਵੀ ਪਾਉਣੀਆਂ।
ਬਾਕੀ ਉਹ ਬਾਈ ਕਹਿੰਦਾ ਕਿ ਸੈੱਟ ਕਰਕੇ ਥੋੜ੍ਹੇ ਜਿਹੇ ਪੈਂਡੇ ਕਰਕੇ ਅਜੇ ਥੱਕੀਆਂ ਥੁੱਕੀਆਂ ਵਾ।
ਹਾਂਜੀ ਹਾਂਜੀ।
ਸਫ਼ਰ ਚ ਆਈਆਂ ਝੋਟੀਆਂ ਵੀਰ ਜੀ, ਉਧਰੋਂ ਆਈਆਂ ਰਾਜਸਥਾਨ ਚੋਂ ਝੋਟੀਆਂ।
ਠੀਕ ਆ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ
ਇਹ ਪ੍ਰਿੰਸੀਪਲ ਦੋ ਅੱਜ
ਅੱਜ ਦੋ ਇੱਧਰ ਦੀਆਂ ਝੋਟੀਆਂ ਵੀਰ ਜੀ, ਇਹ
ਝੋਟੀ।
ਆਹ ਪਾਓ ਪਹਿਲਾਂ,
ਠੀਕ ਆ ਜੀ। ਲਓ ਜੀ ਪਹਿਲੇ ਕੋ-
ਇਹਦੀ ਬਣਾ ਲਈਏ।
ਇਹਦੀ ਬਣਾ ਲਓ, ਜਿਹੜੀ ਮਰਜ਼ੀ ਦੀ ਮਰਜ਼ੀ ਬਣਾ ਲਓ।
ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਬਣਾ ਲਓ। ਬਾਈ ਦੱਸਿਓ ਹਾਂ ਝੋਟੀ ਬਾਰੇ।
ਬਸ
ਵੇਖ ਲਓ ਵੀਰ ਜੀ, ਨੀਲੀ ਦੀ ਜੇ, ਆਹ ਵੇਖ ਲਓ ਬਾਰਡਰ ਦੀ ਮੈਂ ਜੇ ਮਣਕੀ ਅੱਖ ਦੀ ਜੇ।
ਠੀਕ ਆ ਜੀ। ਲਓ ਜੀ, ਮਣਕੀ ਅੱਖ ਆ ਗਈ। ਠੀਕ ਆ, ਸਿੰਗ ਸੁੰਗ ਬਹੁਤ ਹੀ ਬਾ ਕਮਾਲ ਲੱਗਾ ਵਾ।
ਸੂਆ ਦੂਜਾ ਜੇ, ਦੂਜਾ ਸੂਆ, ਕੱਦ ਕਾਠ ਪੂਰਾ ਜੇ।
ਸੂਆ ਦੂਸਰਾ ਸੂਈ ਜੇ ਕਰਮ ਵਾਲੀ।
ਉਹ ਸਾਂਭ ਲੂਗਾ ਨਾ ਵੀਰ ਭਰਾ ਤੇ ਨੇਰ ਬੰਦ ਵੀ।
ਹਾਂਜੀ।
ਲੇਵਾ ਵਿਖਾਓ,
ਠੀਕ ਆ ਠੀਕ ਆ। ਲਓ ਜੀ, ਚੱਡਾ ਚੁੱਡਾ ਤੁਸੀਂ ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੇ, ਥਣ ਥੁਣ ਚੰਗਾ ਲੱਗਾ ਵਾ।
ਸੋਹਣਾ ਵੀਰ ਜੀ ਲੇਵਾ ਲੱਗਾ ਵੇਖੋ।
ਬਿਲਕੁਲ ਬਿਲਕੁਲ ਸਫਾਈਆਂ ਦੇ ਵਿੱਚ ਆ।
ਕੱਟਾ ਜੇ ਮਗਰੇ ਦੇ।
ਤੇ ਮੇਲ ਕਾ ਬਾਈ ਕਿੰਨਾ ਦੁੱਧ ਹੈ ਇਸ ਟਾਈਮ ਕੋ?
ਦੁੱਧ ਦੇ ਥੱਲੇ ਵੀਰ ਜੀ ਸੱਤ ਕਿਲੋ ਕੰਡੇ ਵਾਲਾ ਹੋਊਗਾ, ਹੋਊਗਾ ਅੱਠ, ਪਰ ਸੱਤ
ਅੱਛਾ ਜੀ।
ਆਹ ਹੁਣ ਕਰ ਕਮਰ ਚ ਪਾਈ
ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ ਦੋ ਟਾਈਮ।
ਠੀਕ ਆ ਠੀਕ ਆ। ਲਓ ਜੀ, ਸੱਤ ਲੀਟਰ ਦੀ ਬਾਈ ਕਹਿੰਦਾ ਕਿ ਫੁੱਲ ਗਾਰੰਟੀ ਆ, ਹੋਊਗਾ ਅੱਠ।
ਹਾਂਜੀ ਹਾਂਜੀ। ਕੱਟਾ ਮਗਰ ਜੇ ਵੀਰ ਜੀ ਆਹ ਕੱਟਾ ਵਾ, ਜਿੰਨੇ ਮਰਜ਼ੀ ਕੋਈ ਚਿਰ ਦਾ ਲਾ ਲੇ ਹੋਏ ਕਿਸੇ ਦੇ
ਤੇ ਮੇਲ ਕਾਫ ਜੀ ਖੋਲ ਦਿਓ ਬਾਈ ਜੀ ਫਿਰ ਖੋਲ ਕੇ।
ਮਹੀਨੇ ਦਾ ਹੋਊਗਾ।
ਸਾਹਮਣੇ ਜੀ। ਹਾਂਜੀ।
ਠੀਕ ਆ ਠੀਕ ਆ ਜੀ। ਲਓ ਜੀ, ਆਪਣੀ ਸਮਝ ਨਾਲ ਹੀ ਬਾਈ ਕਹਿੰਦਾ ਵੀ ਲਾ ਲਓ।
ਅਸੀਂ ਵੀਰ ਜੀ ਕੁਝ ਆਖੀਏ, ਅਗਲਾ ਕੁਝ ਆਖੀਏ, ਬਾਈ ਬੰਦਾ ਚੰਗਾ ਜਿਹਾ ਨਹੀਂ ਲੱਗਦਾ।
ਨਹੀਂ ਬਿਲਕੁਲ ਬਿਲਕੁਲ ਜੀ, ਸਿਆਣੀ ਗੱਲ ਆ।
ਹਾਂ, ਐਵੇਂ ਕਿਸੇ ਨਾਲ ਸਿਰ ਡੰਦੇ ਫਿਰਨਾ।
ਇਹ ਲਾਲੇ ਕੋਈ ਮਹੀਨੇ ਦਾ, ਇਹ ਲਾਲੇ ਵੀਹਾਂ ਦਿਨਾਂ ਦਾ, ਇਹ ਲਾਲੇ ਪੰਦਰਾਂ
ਠੀਕ ਆ। ਲਓ ਜੀ, ਝੋਟੀ ਦੂਸਰਾ ਸੂਆ ਸੂਈ ਜੇ।
ਸਿੰਗੀ ਵੇਖੋ ਵੀਰ ਜੀ।
ਦਾ।
ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਕੱਦ ਕੁੱਦ ਵੀ ਚੰਗਾ ਵਾ।
ਹਾਂਜੀ। ਕੱਚਾ ਅੱਧ ਵੱਡੇ ਦੀ ਹੈ।
ਬਿਲਕੁਲ ਬਿਲਕੁਲ ਜੀ, ਨੀਲੀ ਰਾਵੀ ਦਾ ਪੱਖ ਰੱਖਦੀ ਆ, ਅੱਖ ਕੁੱਖ ਮਣਕੀ ਆ ਗਈ ਤੇ ਹੈ ਵੀ ਸਿੰਗਲ ਹੱਡੀ ਆ। ਤੇ ਸੂਈ ਨੂੰ ਕੋਈ ਚਲੋ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਲੈ ਜਾਓ ਬਾਈ ਜੀ, ਕਮਾ ਲਓ।
ਆਇਆ ਹੋਇਆ
ਤੇ ਵੀਰ ਜੱਗੇ ਹੁਣ ਪੱਠਾ ਤੁਰ ਪਿਆ ਵਾ, ਹੁਣ
ਪੱਠਾ ਤੁਹਾਨੂੰ ਪਤਾ ਵਾਧੂ, ਹੁਣ
ਹਾਂਜੀ ਹਾਂਜੀ,
ਹੁਣ ਪੱਠਾ ਤੁਰ ਪਿਆ ਵਾ।
ਹੁਣ ਵਧਣਾ ਹੀ ਆ ਇਹਨਾਂ।
ਠੀਕ ਹੈ ਠੀਕ ਹੈ, ਬਿਲਕੁਲ ਬਿਲਕੁਲ ਜੀ। ਲਓ ਜੀ, ਪੱਠੇ ਪੁੱਠੇ ਬਈਆਂ ਦਾ ਤੁਰ ਪਏ, ਹੁਣ ਦੁੱਧ ਦਾ ਫਰਕ ਪਾ ਜੂਗੀ ਕਰਮ ਵਾਲੀ। ਤੇ ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਬਰ ਤਿਆਰ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਆ। ਚਲੋ ਸਾਂਭਣ ਵਾਲਾ ਕੋਈ ਭਰਾ ਲੈ ਜੂ।
ਲੇਵਾ ਲੂਆ ਕੱਦ ਵੱਡਾ ਵੀਰ ਜੀ,
ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ। ਕੱਦ ਕੁੱਦ ਵੱਲੋਂ ਕੋਈ ਸ਼ੱਕ ਨਹੀਂ, ਵੱਡੇ ਕੱਦ ਕਾਠ ਵਾਲੀ ਆ ਬਾਈ।
ਸਿਰ ਵੀ ਬਹੁਤ ਚੰਗਾ ਵੀ
ਠੀਕ ਆ ਠੀਕ ਆ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆਪਾਂ। ਥਣਾਂ ਦਾ ਸਾਈਜ਼ ਗੈਪ ਕੱਲਾ ਕੱਲਾ ਲੱਗਾ ਪਿਆ ਤੇ ਹੈ ਵੀ ਨੋਕ ਵਾਲਾ।
ਇੱਕ ਵੀਰ ਮਾੜੀ ਜਿਹੀ ਛਾਂਗ ਲੱਗੀ, ਕੋਈ ਚੱਲਦੀ ਨਹੀਂ ਆ,
ਮਾੜੀ ਛਾਂਗ ਲੱਗੀ, ਇਧਰੋਂ ਵਿਖਾ ਦਿਓ ਵੀਰ ਜੀ ਮਾੜੀ।
ਠੀਕ ਹੈ ਜੀ, ਇੱਧਰਲੀ ਸਾਈਡ ਤੇ।
ਕੋਈ ਚੱਲਦੀ ਨਹੀਂ, ਉਦਾਂ ਛਾਂਗ ਲੱਗੀ ਆ।
ਠੀਕ ਹੈ ਠੀਕ ਹੈ,
ਉਹ ਚਲੋ ਸਰੂ ਹੀ ਮੜਾ ਜਾਂਦਾ ਹੀ।
ਹਾਂ
ਉਹ ਵਿੱਚ ਘਰ ਜੇ ਮਾੜੀ ਜੀ ਚੱਲਦੀ ਨਹੀਂ ਜੇ, ਮਾੜੀ ਜੀ ਛਾਂਗ ਜੀ।
ਲਓ ਜੀ ਇੱਧਰਲੀ ਸਾਈਡ। ਠੀਕ ਹੈ ਠੀਕ ਹੈ, ਲਓ ਜੀ ਛਾਂਗ ਜੀ ਲੱਗੀ, ਬਾਕੀ ਚੱਲਦੀ ਨਹੀਂ ਆ।
ਹਾਂਜੀ ਹਾਂਜੀ, ਮੁੱਲ ਬਿਲਕੁਲ ਹੀ ਜਾਇਜ਼ ਵੀਰ ਜੀ।
ਮੁੱਲ ਭਾਜੀ ਇਹਦਾ ਕਿੰਨਾ ਕੁ?
ਹਾਂ ਨਾ ਅਠਾਹਠ ਹਜ਼ਾਰ ਦੀ ਦੇ ਦਾਂਗੇ।
ਨਹੀਂ ਕਰੀਏ ਜਾਇਜ਼।
ਯੈਸ ਕਰੋ ਜਾਇਜ਼ ਵੀਰ ਜੀ। ਹਾਂ ਨਾ ਜੇ ਚੋਂ ਸੌ ਰੁਪਏ ਛੋਟ ਹੀ ਕਰਨੀ ਆ ਨਾ, ਪੂਰੇ ਪੈਂਹਠ ਹਜ਼ਾਰ ਦੀ ਹਾਂ ਨਾ ਹੀ ਦੇਣੀ ਆ।
ਹਾਂਜੀ, ਪੈਂਹਠ ਦੀ।
ਹਾਂਜੀ, ਪੈਂਹਠ ਦੀ ਦੇ ਦਾਂਗੇ।
ਪ੍ਰੇਮ ਭਾਜੀ
ਨਹੀਂ ਉਤਰਾ ਮੁੰਡੇ ਨੇ ਫਿਰ ਠੀਕ ਹੀ
ਦੇ ਦੇ ਲੈ
ਚਲੋ ਭਾਜੀ ਕਰਦੇ ਉਹਨਾਂ ਨੇ ਪ੍ਰੇਮ ਭਾਜੀ
ਨਹੀਂ,
ਦੇ ਲੈਣ ਵਾਲੀ
ਕਹਤਾ
ਪ੍ਰੇਮ ਭਾਜੀ ਹਰ।
ਕੋਈ ਗੱਲ ਨਹੀਂ, ਕੋਈ ਭੈਣ ਭਰਾ ਦੂਰੋਂ ਨੇੜੇ ਆਊਗਾ, ਕੋਈ ਨਹੀਂ ਛੱਡਾਂਗੇ।
ਦੂਰੋਂ ਨੇੜੇ ਆਊਗਾ ਮੌਕੇ।
ਹਜ਼ਾਰ ਛੱਡ ਦੇਣਗੇ ਜਿਹੜਾ ਚੌਂਹਠ ਦੀ ਸੌ ਰੁਪਈਆ ਛੋਟ ਕਰ ਦੇਣਗੇ ਚੌਂਹਠ
ਅੱਛਾ ਜੀ,
ਹਾਂਜੀ,
ਚੋਂ, ਹਨਾ।
ਠੀਕ ਹੈ। ਲਓ ਜੀ, ਚੌਂਹਠ ਹਜ਼ਾਰ ਦੀ
ਪਰ ਇੰਨੇ ਭਾਅ ਨਾਲ ਵੀਰ ਜੀ ਆਉਂਦੀ ਨਹੀਂ ਆ।
ਨਹੀਂ ਮਿਲਦੀ, ਨਹੀਂ ਮਿਲਦੀ,
ਨਹੀਂ ਆਉਂਦੀ।
ਨਹੀਂ ਆਉਂਦੀ।
ਇਹ ਗੱਲ ਪੱਕੀ ਆ।
ਬਿਲਕੁਲ ਬਿਲਕੁਲ ਜੀ, ਚੌਂਹਠ ਹਜ਼ਾਰ ਦੀ, ਉਹ ਵੀ ਨੀਲੀ ਰਾਵੀ ਦੀ ਝੋਟੀ, ਕੱਦ ਕਾਠ
ਹਾਂਜੀ
ਬੜੀ ਮੱਕੀ ਸਿੰਗੀ ਆ, ਵੇਖੋ ਸਫਾਈਆਂ ਕਿੰਨੀਆਂ
ਵੀ ਚੰਗਾ ਵਾ।
ਹਾਂਜੀ,
ਜੀ।
ਬਿਲਕੁਲ ਬਿਲਕੁਲ।
ਅਜੇ ਕੱਟੀ ਵੀਰ ਜੱਗੇ ਸਾਂਭਣ ਵਾਲੀ ਆ, ਕੋਈ ਚਾਰ ਦੇਣਾ, ਪਰ ਬਾਕੀ ਕੋਈ ਨਹੀਂ, ਪੱਠਾ ਦਿੱਤਾ
ਅੱਛਾ ਜੀ,
ਬੱਚਾ ਵੀ ਲੱਗੇ
ਚਾਰ ਦਿਨ ਵਿੱਚ ਹੀ ਸਾਂਭੂਗਾ ਨਾ ਕੋਈ ਜਾ ਕੇ,
ਨਹੀਂ ਹੋਣਾ।
ਮਹੀਨੇ ਤੋਂ ਅੰਦਰ ਹੀ ਹੋਊਗਾ, ਵੱਧ ਨਹੀਂ ਹੈ ਬੱਚਾ ਵੀ।
ਖਲ ਖਾਲ ਖੁਲ ਪਏਗੀ ਜਾ ਕੇ ਤੇ ਬਣੇਗੀ ਕੱਟੀ।
ਠੀਕ ਹੈ ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ,
ਕੋਈ ਸਾਂਭਣ ਵਾਲਾ ਭਰਾ ਖੜੇ।
ਕੱਟੀ ਵੇਖੋ ਸੋਹਣੀ ਸੋਹਣੀ ਕਿੱਡੀ ਆ,
ਸੋਹਣੀ ਸਾਣੀ
ਬਿਲਕੁਲ ਜੀ, ਸੋਹਣ ਪੁਣਾ ਜਿਹੜਾ ਚੰਗਾ ਆ ਗਿਆ।
ਬਾਕੀ ਪੱਠਿਆਂ ਦੀ ਸਾਨੂੰ ਮਾਰ ਵੱਜ ਗਈ ਹੜ ਕਰਕੇ, ਹੋਰ
ਹੜ
ਬਿਲਕੁਲ ਬਿਲਕੁਲ, ਹਾਂਜੀ ਸਹੀ ਗੱਲ ਆ।
ਨਹੀਂ ਕੋਈ ਗੱਲ ਹੈਗੀ।
ਤੇ ਬਾਈ ਦੂਜੇ ਨੰਬਰ ਤੇ ਝੋਟੀ ਦੱਸਿਓ।
ਹੋਵੇ
ਹਾਂ,
ਗੱਬਣ ਵੀਰ ਜੀ ਕੱਟੀ ਵੇਖੋ, ਕਬੂਤਰੀ ਠੰਡੀ ਬੜੀ ਜੇ।
ਕਬੂਤਰੀ ਸਾਹ ਆਈ। ਹਾਂ, ਪਹਿਲਾਂ ਹੀ
ਇਹ ਸੂਆ।
ਸੂਆ ਵੀਰ ਜੀ ਥੋੜੀ ਸਾਂਭੀ ਘੱਟ ਆ ਤੁਹਾਨੂੰ ਪਹਿਲਣ ਪਹਿਲਣ।
ਪਹਿਲਾਂ ਹੀ ਹੈ ਨਾ।
ਠੀਕ ਹੈ, ਲਓ ਜੀ ਸੂਆ ਪਹਿਲਾਂ ਹੀ ਸੂਗੀ ਤੇ ਸਿੰਗ ਸੁੰਗ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ, ਐਨ ਰਿੰਗ ਸਿੰਗ ਲੱਗਾ ਪਿਆ ਵਾ।
ਵੇਖੋ ਵੀਰ ਜੀ ਸਿੰਗੀ ਵੇਖੋ ਲੱਗੀ।
ਨਹੀਂ ਨਹੀਂ,
ਤੇ ਪਹਿਲਾ ਸੂਆ ਸੂਣਾ ਕਰਮ ਵਾਲੀ ਨੇ, ਥਣ ਥੁਣ ਜਿਹੜਾ ਚੰਗਾ।
ਇਹ ਵੀਰ ਜੀ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੀ, ਨਾਲਾ ਸਾਈਡ ਸਾਰਾ ਹੀ ਪਾਣੀ ਨਾਲ ਡੁੱਬਿਆ ਸੀ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ, ਕਿਉਂ ਵੀ ਪੱਠਿਆਂ ਦੀ ਬਹੁਤ ਕਮਤੀ ਰਹੀ ਆ।
ਹਾਂਜੀ ਹਾਂਜੀ, ਪਹਿਲਾਂ ਦੀ ਗੱਲ ਆ।
ਥੋੜਾ ਪੱਠਾ ਦੱਥਾ ਪਸ਼ੂ ਨੂੰ ਘੱਟ ਪਿਆ, ਲਿੱਸੇ ਹੋ ਗਏ ਪਸ਼ੂ।
ਹਾਂਜੀ,
ਤੇ ਲੇਵਾ ਵੇਖੋ ਵੀਰ ਜੀ ਦਾ, ਖਾਓ ਲਾਗੇ ਤੋਂ
ਠੀਕ ਹੈ ਠੀਕ ਹੈ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਜੇ, ਸੂਣ ਤੱਕ ਹਵਾਨਾ ਚੰਗਾ ਕਰ ਜੂਗੀ।
ਥਣ ਥੁਣ
ਪੂਰੀ ਸਾਫ ਆ,
ਇਹ
ਬਹੁਤ ਸੋਹਣਾ ਪਹਿਲਾਂ ਦਾ
ਥਣ ਬੜਾ ਲੱਗਾ,
ਇਹ ਕਿੰਨਾ ਕੁ ਟਾਈਮ ਲਾ ਖੜਦੀ ਹੈ ਜੇ?
ਇਹ ਵੀਰ ਜੀ। ਇਹਨਾਂ ਦਿਨ ਲੈ ਜਾਣੇ ਜੇ ਪੰਜ ਦਸ ਲੈ ਜਾਣੇ, ਹਫਤਾ ਹਫਤੇ ਲਗਭਗ ਖੜੂਗੀ।
ਹਫਤਾ ਲੈ ਜੂ।
ਠੀਕ ਹੈ ਠੀਕ ਹੈ।
ਬਾਕੀ ਬੈਗ ਲੇਵੇ ਦੀ ਆ।
ਅੱਛਾ ਜੀ,
ਇਹੋ ਜਿਹੀ ਦੇ ਵਿੱਚ ਚਾਹੇ ਤਾਜੀ ਸੂਣੀ ਆ ਤੇ ਵਿਸਾਖੀ ਤੇ ਫੇਰ ਜਿੰਨੇ ਦਾ ਜਿੰਨਾ ਕਈ ਮੁੱਲ ਪਾਉਣਾ, ਵਿਸਾਖੀ ਦੇ ਵਿਕਣੀ ਆ ਇਹਨੇ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ, ਵਿਸਾਖੀ ਦੇ ਤੋਕੜਾਂ ਵਿਕਣੀਆਂ ਉੱਚੇ ਉੱਚੇ ਬੱਚੇ ਵਾਲੀਆਂ।
ਹਾਂਜੀ ਹਾਂਜੀ, ਲਓ ਜੀ।
ਜਿਹੜੇ ਵੀਰ ਜੀ ਸਿਆਣੇ ਆ ਨਾ ਵੀਰ ਭਰਾ, ਉਹ ਆ ਮਹੀਨੇ ਦਸੰਬਰ ਮਹੀਨੇ 'ਚ ਪਸ਼ੂ ਲੈਂਦੇ ਆ, ਫੇਰ ਮਾਰਚ ਚ ਉੱਡ ਜਾਣੀਆਂ ਵੀਰ ਜੀ ਜਿੰਨੇ ਜਿੰਨੇ ਦੀਆਂ ਲਈਆਂ, ਕਿਉਂਕਿ ਮੁੱਲ ਵੀ ਕੀ ਆ
ਹਾਂਜੀ, ਠੀਕ ਆ। ਅੱਛਾ ਅੱਛਾ, ਬਿਲਕੁਲ ਬਿਲਕੁਲ। ਲਓ ਜੀ, ਰਿੰਗ ਸਿੰਘ ਲੱਗਾ ਪਿਆ ਜੇ, ਨਿੱਕਾ ਨਿੱਕਾ ਜਿਹਾ ਸਿੰਘ ਆ।
ਸਿੰਗੀ ਵੇਖੋ
ਇਹ, ਉਹਨਾਂ ਚਿਰ ਨੂੰ ਅੱਧਾ ਰਾਜੀ ਹੋ ਜਾਣੀ ਵੀਰ ਜੀ।
ਵੀਰ ਜੀ, ਵੇਖੋ ਕਿੱਡੀ ਸੋਹਣੀ ਆ ਤਰ੍ਹਾਂ ਮੂੰਹ ਮਾਂ ਤੋਂ ਕਿੱਡੀ ਸੋਹਣੀ, ਸਿਰਫ ਲੱਤਾਂ ਥੋੜਾ ਹੀ ਰੁਕੀ ਆ ਪੱਠੇ ਦੱਥੇ ਕਰਕੇ।
ਬਿਲਕੁਲ ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ, ਸਾਂਭੀ ਹਨਾ।
ਜੇ ਲੱਸੀ ਨਾ ਹੁੰਦੀ ਫਿਰ ਲੱਖ ਦੀ ਨਾ ਵੇਖਦੀ।
ਬਿਲਕੁਲ ਬਿਲਕੁਲ ਜੀ, ਸਾਂਭਣ ਵਾਲੀ ਆ। ਚਲੋ ਕੋਈ ਸਾਂਭ ਲੂਗਾ ਜਾ ਕੇ, ਕੋਈ ਹਫਤਾ ਦਸ ਦੇਣਾ।
ਤੇ ਝੋਟੀ ਚੰਗੀ ਆ, ਪਹਿਲਾ ਸੂਆ ਸੂਣਾ ਕਰਮ ਵਾਲੀ ਨੇ।
ਵੇਖੋ ਨਿੱਕੀ ਸਿੰਗੀ ਲੱਗੀ।
ਤੇ ਫੇਸ ਫੂਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਬਾ ਕਮਾਲ ਜੈਡ ਬਲੈਕ ਆ ਗਈ ਆ।
ਇਹ ਵੇ ਪਹਿਲਾਂ ਕੱਟੀ ਨੇ ਥਣ ਕਿੱਡਾ ਸੋਹਣਾ ਕੱਢਿਆ।
ਹਾਂਜੀ ਹਾਂਜੀ।
ਹਾਂਜੀ, ਨੋਕ ਵਾਲਾ ਥਣ ਆ ਕਿੱਡਾ ਵਧੀਆ।
ਲਓ ਜੀ, ਨੋਕ ਵਾਲਾ ਥਣ ਆ ਤੇ ਥਣ ਵੀ ਕੱਲਾ ਕੱਲਾ ਲੱਗਾ ਤੇ ਬਹੁਤ ਹੀ ਚੰਗਾ ਥਣ ਕੱਢ ਜੂਗਾ ਜੇ, ਹੋਰ ਫਰਕ ਪਾਊਗੇ ਨਾ।
ਹਾਂਜੀ, ਪਾਏਗੀ, ਮੋਟਾ ਥਣ ਕਰ ਜਾਣਾ ਹਜੇ। ਹਜੇ ਸੂਣ ਦਾ ਨਹੀਂ ਪਤਾ, ਸ਼ਹਿਦ ਆਉਂਦਿਆ ਵੀਰ ਜੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ, ਸ਼ਹਿਦ ਆਉਂਦਿਆ।
ਠੀਕ ਆ ਜੀ, ਮੰਨ ਕੇ ਦਸ ਕੁ ਦਿਨ ਚੱਲੋ ਵੀ ਲੈ ਜੂਗੇ।
ਸਾਰੀ ਝੋਟੀ ਸਾਫ਼ ਹੈ, ਪਿੰਡਿਓਂ ਰੁੱਖੀ ਆ, ਸੇਵਾ ਵਾਲਾ ਲੈ ਜਾਣੇ ਕਿਸੇ ਨਾ ਕਿਸੇ ਨੇ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ।
ਦੰਦਾਂ 'ਚ ਕੱਟੀ ਵੀਰ ਜੀ,
ਚੌਗੀ ਜੇ ਵੀਰ ਜੀ।
ਠੀਕ ਹੈ ਜੀ, ਚਾਰ ਦੰਦ, ਚਾਰ ਦੰਦ ਝੋਟੀ ਆ ਗਈ
ਚਾਰ ਦੰਦ ਚ
ਵੇਖੋ ਵੀਰ ਜੀ, ਥਣ ਵੇਖੋ ਹੁਣ।
ਜੇ। ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੰਗਾ ਵਾ।
ਹਾਂਜੀ,
ਇਹਦਾ ਮੁੱਲ ਭਾਜੀ ਫਿਰ ਕਿੰਨਾ ਕੁ
ਇਹਦਾ ਮੁੱਲ ਜਾਇਜ਼ ਹੀ ਬਿਲਕੁਲ। ਹਾਂ ਨਾ, ਸੱਤਰ ਦੀ ਦੇ ਦਾਂਗੇ ਪੂਰੇ ਦੀ।
ਨਹੀਂ ਜਾਇਜ਼ ਕਰ, ਉਹ ਵੱਡੀ ਦਾ ਵੇਖ ਕੀਤਾ ਤੇ ਉਹ ਨਿੱਕੀ ਦਾ ਤੂੰ ਲਿਆ ਹੈ।
ਕਰ ਦਈਏ ਥੋੜਾ ਜਿਹਾ?
ਕੱਟੀ ਬੜੀ ਚੰਗੀ ਜੀ ਕੀ
ਨਹੀਂ, ਉਹ ਵੀ ਚੰਗੀ ਆ, ਇਹ ਵੀ ਚੰਗੀ ਆ।
ਨਹੀਂ, ਚੰਗੀ ਆ, ਦੋਵੇਂ ਚੰਗੀਆਂ ਵਾ। ਚਲੋ ਕਰ ਦਈਏ ਜਾਇਜ਼ ਜਿਹਾ ਭਾਜੀ।
ਜਿਹੜਾ ਜੇ
ਪੈਂਹਠ ਦੀ ਦੇ ਦਾਂਗੇ ਯਾਰ।
ਜਿਹੜਾ ਜੇ ਕੋਈ ਜੋੜਾ ਹੀ ਲਊ ਨਾ ਫਿਰ ਬਰਾਬਰ।
ਹਾਂਜੀ, ਚੌਂਹਠ ਚੌਂਹਠ ਦੀ।
ਹਾਂ, ਪ੍ਰਿੰਸ ਠੀਕ ਆ।
ਠੀਕ ਆ। ਲਓ ਜੀ, ਚੌਂਹਠ ਚੌਂਹਠ ਹਜ਼ਾਰ ਦੀਆਂ ਝੋਟੀਆਂ।
ਚਲੋ ਦੇ ਦੋ ਜੇ ਕਹਿਤਾ ਉਤਨਾ ਛਿਆਹਠ, ਮੰਨ ਲਓ ਛਿਆਹਠ ਸਤਾਹਠ ਹਜ਼ਾਰ ਦੀ ਦੇਣੀ ਸੀ,
ਹਾਂ, ਕਰਾ
ਅੱਛਾ ਜੀ।
ਪਰ ਸੌ ਰੁਪਿਆ ਛੋਟ ਹੋਊਗੀ। ਜਿਹਨੂੰ ਚੰਗੀ ਲੱਗਦੀ ਉਹ ਜ਼ਿਆਦਾ ਕਸਾਈ ਵਾਲਾ ਮੇਰਾ ਭਰਾ ਫੋਨ ਨਾ ਲਾਵੇ, ਕਿਉਂ ਵੀ
ਹਾਂ,
ਠੀਕ ਹੈ, ਠੀਕ ਹੈ।
ਪਤਾ ਗੱਲ ਆ, ਹੁਣ ਮੌਕੇ ਤੇ ਥੋੜਾ ਬਹੁਤਾ ਛੋਟ ਹੀ ਹੋਣੀ ਮੌਕੇ ਤੇ।
ਨਾਲੇ ਭਈਆ
ਅੱਛਾ ਜੀ।
ਹਾਂਜੀ ਹਾਂਜੀ, ਕਿਉਂ ਵੀ ਬਾਹਰੋਂ ਭਾਜੀ ਪਸ਼ੂ ਮਿਲਦਾ ਨਹੀਂ। ਕੀ ਆ, ਪੈਂਹਠ ਪੈਂਹਠ ਹਜ਼ਾਰ ਦੀਆਂ, ਸੱਠ ਸੱਠ ਦੀਆਂ ਤੇ ਔਂਸਰਾਂ ਕੱਟੀਆਂ ਵਿਕਣ ਦੀਆਂ।
ਬਿਲਕੁਲ ਬਿਲਕੁਲ ਜੀ, ਨਾਰਮਲ ਰੇਟ ਕਰਤੇ ਆ ਵੀਰ ਨੇ, ਇਹ ਤੋਂ
ਹਾਂ ਹਾਂਜੀ ਹਾਂਜੀ,
ਚੌੜ ਚੌੜ ਜਿਹੜੀ ਮਰਜ਼ੀ ਭਾਵੇਂ
ਪਰੇ ਚਲੋ ਰੱਬ ਦਾ ਨਾਂ ਹੀ ਆ।
ਮਤਲਬ
ਉਹ ਲੈ ਜੇ, ਭਾਵੇਂ
ਹਾਂਜੀ।
ਟੀਕਾ ਲਵਾ ਕੇ ਛੱਡ ਦਈਏ ਤੇ ਵੇਖੋ ਕਿੰਨਾ ਖਰਚਾ ਆ ਜਾਂਦਾ।
ਲੈ ਜੇ।
ਤੁਹਾਨੂੰ ਪਤਾ ਵੀਰ
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਟੀਕਾ ਲਵਾ ਕੇ ਮਹੀਂ ਬੰਨ੍ਹ ਦਈਏ ਨਾ
ਜੀ, ਜ਼ਿਆਦਾ ਨਹੀਂ ਆਪਾਂ ਆਂਦੇ, ਖਰਚਾ ਲਾ ਲਈਏ ਸੌ ਰੁਪਿਆ ਦਿਹਾੜੀ ਦਾ ਪਸ਼ੂ ਦਾ,
ਹਾਂਜੀ
ਤੇ ਵੇਖ ਲਓ ਕਿੰਨੇ ਪੈਸੇ ਬਣ
ਹਾਂਜੀ,
ਤੇ ਜਿਉਂ ਜੰਮਿਆ ਪਲਿਆ ਕਿੰਨਾ ਖਰਚਾ ਆ ਜਾਂਦਾ ਵਾ।
ਜਾਂਦੇ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਅੱਸੀ ਨੱਬੇ ਹਜ਼ਾਰ ਦੀ ਝੋਟੀ ਪੈਂਦੀ ਹੈ ਕਿਸੇ ਨੂੰ।
ਹੁਣ ਇਹ ਤਾਂ ਵੀਰ ਜੀ ਦੁਕਾਨਦਾਰੀ ਹੈ, ਦੁਕਾਨਦਾਰੀ ਕਰਕੇ ਆਖੀਦਾ ਭੈਣ ਭਰਾ ਮੁੜੇ ਨਾ ਜਿਹੜਾ ਫੋਨ ਕਰਦਾ ਹਨਾ, ਇਹ ਗੱਲ ਹੋ ਜਾਂਦੀ।
ਭੈਣ ਦੀ ਸਹੀ ਗੱਲ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ, ਸਿਆਣੀ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਕੋਈ ਮਾੜਾ ਬੰਦਾ ਵੀ ਦੁੱਧ ਪੀ ਲੂਗਾ।